ਆਹ ਤੁਸੀਂ ਦੇਖ ਸਕਦੇ ਹੋ ਜੀ, ਇਸ ਉਮਰ ਦੇ ਵਿੱਚ ਵੀ ਅੰਕਲ ਕੰਮ ਕਰ ਰਹੇ ਨੇ। ਤੁਸੀਂ ਦੇਖੋ, ਚੋਣ ਨਿਸ਼ਾਨ 2 ਨੰਬਰ ਪੰਜੇ ਵਾਲਾ ਬਟਨ ਦਬਾ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੋਟ ਪਾ ਕੇ ਕਾਮਯਾਬ ਕਰੋ। ਚੋਣ ਨਿਸ਼ਾਨ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਇਲੈਕਸ਼ਨ ਬਹੁਤ ਨੇੜੇ ਹੈਗੇ ਆ। ਲੋਕੀ ਜੋ ਹੈ ਬਹੁਤ ਸਮਰਥਨ ਕਰ ਰਹੇ ਨੇ, ਯੰਗ ਪਰਸਨ ਹੋਣ, ਬਜ਼ੁਰਗ ਹੋਣ, ਮਾਤਾਵਾਂ ਹੋਣ, ਬੀਬੀਆਂ ਹੋਣ, ਸਾਰੀਆਂ ਰਾਜਾ ਵੜਿੰਗ ਸਾਹਿਬ ਨੂੰ ਸਪੋਰਟ ਕਰ ਰਹੀਆਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੋਟ ਜ਼ਰੂਰ ਪਾਓ, ਪੰਜੇ ਨੂੰ ਪਾਓ, ਕਾਂਗਰਸ ਨੂੰ ਪਾਓ, ਬੀਜੇਪੀ ਨੂੰ ਪਾਓ, ਜਿਹਨੂੰ ਮਰਜ਼ੀ ਪਾਓ, ਵੋਟ ਜ਼ਰੂਰ ਪਾਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਅੰਕਲ ਖੜੇ ਹੋਏ ਨੇ ਤੇ ਆਹ ਤੁਸੀਂ ਦੇਖ ਸਕਦੇ ਹੋ ਦਫ਼ਤਰ ਦੇ ਵਿੱਚ ਖੜੇ ਹੋਏ ਆ। ਹੱਥ ਬਦਲੇਗਾ ਹਾਲਾਤ। ਰਾਹੁਲ ਗਾਂਧੀ ਜੀ ਵੀ ਹੈਗੇ ਆ, ਪ੍ਰਤਾਪ ਸਿੰਘ ਬਾਜਵਾ ਵੀ ਹੈਗੇ ਆ, ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਹੈਗੇ ਆ। ਇਹਨਾਂ ਨੇ ਦਿੱਤੀਆਂ ਜਿਵੇਂ ਕਾਂਗਰਸ ਨੇ ਗਰੰਟੀਆਂ ਨੌਜਵਾਨਾਂ ਲਈ, ਕਿਸਾਨਾਂ ਲਈ, ਤੇ ਇੱਕ ਅੰਕਲ ਬੋਰਡ ਲੈ ਕੇ ਖੜੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਹੱਥ ਬਦਲੇਗਾ ਹਾਲਾਤ ਰਾਜਾ ਵੜਿੰਗ ਸਾਹਿਬ ਦੇ ਨਾਲ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਹੈ। ਅੱਗੇ ਵੀ ਵੀਡੀਓ ਸ਼ੇਅਰ ਕਰ ਦਿਓ। ਆਹ ਤੁਸੀਂ ਦੇਖ ਸਕਦੇ ਹੋ, ਹਿੱਸੇਦਾਰੀ ਨੀਆਂ, ਮਜ਼ਦੂਰ ਨੀਆਂ, ਕਿਸਾਨ ਨੀਆਂ, ਨਾਰੀ ਨੀਆਂ, ਨੌਜਵਾਨ ਨੀਆਂ, ਹੱਥ ਬਦਲੇਗਾ ਹਾਲਾਤ। ਇਹ ਹੈਗੇ ਆ ਜੀ ਰਾਹੁਲ ਗਾਂਧੀ ਜੀ, ਖੜਗੇ ਜੀ। ਆਪਣਾ ਕਾਂਗਰਸ ਨੂੰ ਵੋਟ ਪਾਓ, ਵੱਧ ਤੋਂ ਵੱਧ ਜਿਤਾਓ। ਬਾਕੀ ਦੇਖਦੇ ਆਂ, 1 ਤਰੀਕ ਨੂੰ VOTING ਹੈਗੀ ਹੈ। ਆਹ ਤੁਸੀਂ ਚਿਹਰਾ ਜ਼ਰੂਰ ਯਾਦ ਰੱਖੋ, ਇਹ ਯੰਗਸਟਰ ਹੈਗੇ ਨੇ, ਹੁਣੀ ਜਵਾਨ ਹੈਗੇ ਨੇ, ਬਾਕੀ ਲੋਕ ਜੋ ਹੈ ਬਜ਼ੁਰਗ ਨੇ, ਪਰ ਇਹ ਯੰਗ ਖੂਨ ਹੈਗਾ, ਇਹਨਾਂ ਦੀ ਆਵਾਜ਼ ਵਧੀਆ ਚੱਕੀ ਜਾਏਗੀ ਪਾਰਲੀਮੈਂਟ ਦੇ ਵਿੱਚ। ਹੱਥ ਬਦਲੇਗਾ ਹਾਲਾਤ, ਵੱਧ ਤੋਂ ਵੱਧ ਵੋਟ ਪਾਓ, ਕਾਂਗਰਸ ਨੂੰ ਜਿਤਾਓ, ਵੋਟ ਜ਼ਰੂਰ ਪਾਓ। ਪਾਰਟੀਆਂ ਆਂਦੀ ਜਾਂਦੀ ਰਹਿੰਦੀਆਂ, ਪਰ ਜੋ ਤੁਹਾਨੂੰ ਲੱਗਦਾ ਕੰਮ ਵਧੀਆ ਕਰੇਗੀ, ਉਸ ਨੂੰ ਵੋਟ ਪਾਓ। ਤੁਸੀਂ ਦੇਖ ਸਕਦੇ ਹੋ ਰਾਹੁਲ ਗਾਂਧੀ ਜੀ ਨਾਲ ਰਾਜਾ ਵੜਿੰਗ ਸਾਹਿਬ ਹੈਗੇ ਨੇ। ਨਾਰਾ ਇਹਨਾਂ ਨੇ ਦਿੱਤਾ ਹੈ, ਹੱਥ ਬਦਲੇਗਾ ਹਾਲਾਤ। ਵਧੀਆ ਕੰਮ ਹੋ ਰਹੇ ਹੈ, ਦਫ਼ਤਰ ਵੀ ਖੁੱਲਿਆ ਹੈ, ਤੁਹਾਨੂੰ ਦਿਖਾਇਆ ਸੀਗਾ, ਤੁਸੀਂ ਵਧੀਆ ਲਾਈਕ ਕੀਤਾ ਹੈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇ ਕਿ ਆਮ ਆਦਮੀ ਪਾਰਟੀ ਵੀ ਕੰਮ ਕਰ ਰਹੀ ਹੈ, ਬੀਜੇਪੀ ਵੀ ਕਰ ਰਹੀ ਹੈ, ਕਾਂਗਰਸ ਵੀ ਕਰ ਰਹੀ ਹੈ। ਬਾਕੀ ਤੁਹਾਡੇ ਹੱਥ 'ਚ ਹੈ ਵੋਟ ਕਿਹਨੂੰ ਪਾਣੀ ਹੈ, ਜ਼ਰੂਰ ਵੋਟ ਪਾਓ। Thank you.